ਜਨਤਾ ਦੇ ਵਿੱਚ ਜਾਂਦੇ ਆ, ਆਪਣੀ ਪਹਿਚਾਣ ਦੇਣੀ ਪੈਂਦੀ ਆ। ਮੈਂ ਰਾਜਾ ਵੜਿੰਗ, ਦੂਜਾ ਬੰਦਾ ਦੱਸ ਰਿਹਾ ਇਹ ਰਾਜਾ ਵੜਿੰਗ ਜੀ ਆ ਜੀ, ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ। ਇਹ ਬਾਹਰਲੇ ਲੋਕਾਂ ਨੂੰ ਇੱਕ ਸੌ ਅੱਸੀ ਕਿਲੋਮੀਟਰ ਦੋ ਦੂਰੋਂ ਲਿਆ ਕੇ ਬੰਦੇ ਨੂੰ ਲੋਕਾਂ ਦੇ ਉੱਤੇ ਥੋਪ ਦੇਣਾ, ਕਾਂਗਰਸੀ ਹੀ ਉਸ ਗੱਲ ਨੂੰ ਪਰੇਸ਼ਾਨ ਆ, ਉਹੀ ਬੋਝ ਸਮਝਦੇ ਆ ਵੀ ਸਾਡੇ ਤੇ ਬੋਝ ਪਾਤਾ। ਲੁਧਿਆਣੇ ਦੀ ਅੱਜ ਜਿਹੜੀ ਲੜਾਈ ਆ, ਉਹ ਬਾਹਰਲਾ ਤੇ ਲੁਧਿਆਣੇ ਦੇ ਪੁੱਤ ਦੀ ਲੜਾਈ ਆ।
ਹੂੰ ਹੂੰ ਲੁਧਿਆਣੇ ਦਾ ਪੁੱਤ ਕੌਣ ਹੈਗਾ?
ਲੁਧਿਆਣੇ ਦਾ ਪੁੱਤ ਆ ਤੁਹਾਡੇ ਨਾਲ ਜਿਹੜਾ ਸਾਹਮਣੇ ਤੁਹਾਡੇ ਬੈਠਾ ਵਾ। ਰਾਜਾ ਜੀ ਆਏ ਆ ਇੱਕ ਸੌ ਅੱਸੀ ਕਿਲੋਮੀਟਰ ਦੂਰ ਤੋਂ, ਮੈਂ ਇੱਥੇ ਦਾ ਜੰਮਪਲ ਆ। ਨੇ ਰਾਜਨੀਤੀ ਨੂੰ ਬਿਜ਼ਨਸ ਦੇ ਤੌਰ ਤੇ ਦੇਖਦੇ ਆ, ਟੈਚੀ ਦੇ ਵਿੱਚ ਕੱਪੜੇ ਪੈਕ ਕਰਦੇ ਆ, ਚਲੋ ਲੁਧਿਆਣੇ ਅਸੀਂ ਇਲੈਕਸ਼ਨ ਲੜ ਕੇ ਆਈਏ ਜਾ ਕੇ। ਜੇ ਭਾਰਤ ਭੂਸ਼ਣ ਆਸ਼ੂ ਹੁੰਦਾ, ਉਹਨੂੰ ਇਹ ਨਹੀਂ ਦੱਸਣਾ ਪੈਣਾ ਸੀ ਵੀ ਮੈਂ ਭਾਰਤ ਭੂਸ਼ਣ ਆਸ਼ੂ ਹਾਂ। ਹੁਣ ਰਾਜਾ ਜੀ ਨੂੰ ਦੱਸਣਾ ਪੈਂਦਾ, ਦੂਜਾ ਐਮ ਐਲ ਏ ਦੱਸ ਰਿਹਾ ਵੀ ਇਹ ਰਾਜਾ ਵੜਿੰਗ ਜੀ ਆ।
ਉਹ ਤਾਂ ਕਹਿੰਦੇ ਮੈਂ ਘਰ ਲੈ ਲਿਆ, ਦੇਖੋ ਪੱਕੀ ਡੀਡ ਹੋ ਗਈ।
ਦੇਖੋ ਕਰਾ ਜਿਹੜਾ ਇਹਨਾਂ ਤੋਂ ਪਹਿਲਾਂ ਕਾਂਗਰਸ ਦਾ ਨੁਮਾਇੰਦਾ ਸੀਗਾ, ਦਸ ਸਾਲ ਲਗਾਤਾਰ ਚੁਣਿਆ, ਘਰ ਤਾਂ ਉਹਨੇ ਨਹੀਂ ਲਿਆ ਆਪਣਾ, ਇਹਨੇ ਕੀ ਲੈਣਾ। ਲੁਧਿਆਣੇ ਦੇ ਲੋਕ ਜਾਣਦੇ ਆ ਸਾਰੇ, ਬੈਂਸ ਬ੍ਰਦਰ ਨੂੰ ਵੀ ਜਾਣਦੇ ਆ, ਮੈਨੂੰ ਵੀ ਜਾਣਦੇ ਆ, ਸਾਰਿਆਂ ਨੂੰ, ਪਰ ਰਾਜੇ ਨੂੰ ਕੋਈ ਨਹੀਂ ਜਾਣਦਾ ਲੁਧਿਆਣੇ।
ਹੂੰ ਹੂੰ ਕਿਉਂ ਤੁਸੀਂ ਇਹ ਕਿਵੇਂ ਕਹਿ ਸਕਦੇ ਹੋਗੇ?
ਨਹੀਂ ਜਾਣਦੇ ਲੋਕ। ਜਿਹਨੂੰ ਬੰਦੇ ਨੂੰ ਦੱਸਣਾ ਪਵੇ, ਨਾਲ ਇੱਕ ਗਾਰਡੀਅਨ ਲੈ ਕੇ ਵੀ ਮੇਰਾ ਨਾਮ ਦੱਸੀ ਚੱਲਿਓ।
ਤੁਹਾਨੂੰ ਨੌ ਦੇ ਨੌ ਹਲਕਿਆਂ ਜਾਣਦੇ ਲੋਕ,
ਸਾਰੇ ਜਿੱਧਰ ਮਰਜ਼ੀ ਚੱਲੋ, ਮੈਂ ਜਿਹੜੇ ਪਿੰਡ ਜਾਊਂਗਾ ਤੇ ਮੇਰਾ ਛੋਟਾ ਜਿਹਾ ਨਾਮ ਆ ਪੱਪੀ ਵੜਿੰਗ ਦੇ ਘਰੋਂ, ਉਹਨਾਂ ਦੀ ਵਾਈਫ ਸੀ। ਅਜੇ ਉਹ ਆ ਕੇ ਲੁਧਿਆਣੇ 'ਚ ਪਹਿਲੀ ਐਂਟਰੀ ਕੀਤੀ। ਕਹਿੰਦੀ ਪੰਜਾ ਜਿਹੜਾ ਸਾਡਾ ਵਾ ਉਹ ਬਾਬੇ ਨਾਨਕ ਦਾ ਪੰਜਾ ਵਾ। ਬਾਬੇ ਨਾਨਕ ਦੇ ਪੰਜੇ ਨੇ ਤੇਰਾਂ ਤੇਰਾਂ ਤੋਲੀ, ਇਹਨਾਂ ਦੇ ਪੰਜੇ ਨੇ ਚੁਰਾਸੀ 'ਚ ਕੀ ਕੁਛ ਕੀਤਾ ਲੋਕਾਂ ਨਾਲ, ਘਾਣ ਕੀਤਾ ਇਨਸਾਨੀਅਤ ਦਾ।
ਪਰ ਤੁਹਾਨੂੰ ਕਹਿੰਦੇ ਹੈਗੇ ਕਿ ਤੁਸੀਂ ਤਾਂ ਜਾ ਕੇ Vidhan Sabha ਬੋਲਦੇ ਹੀ ਨਹੀਂ।
ਇੱਕ ਵੀ ਕੋਈ ਮੁੱਦਾ ਤੂੰ ਪੰਜਾਬ ਦੀ Vidhan Sabha 'ਚ ਅਗਰ ਭਾਸ਼ਣ ਦੇ ਕੇ ਬੋਲਿਆ ਲੁਧਿਆਣੇ ਦੇ ਖਾਤਰ, ਤਾਂ ਸਾਨੂੰ ਵੀਡੀਓ ਵਿਖਾ ਦੇ, ਤੈਨੂੰ ਵੋਟਾਂ ਪਾ ਦਿਆਂਗੇ।
ਆਹ ਦੇਖੋ ਆਹ ਕਿੱਥੇ ਦੀ ਆ।
ਕਦੇ ਇੱਕ ਵਾਰ ਬੋਲਤਾ ਹੋਊਗਾ। ਅੱਛਾ, ਰਾਜੇ ਨੇ ਤੁਹਾਨੂੰ ਚੈਲੰਜ ਵੀ ਕੀਤਾ, ਵੀਡੀਓ ਤਾਂ ਤੁਸੀਂ ਦਿਖਾ ਰਹੇ ਹੋ ਮੈਨੂੰ, ਉਹਨਾਂ ਨੇ ਚੈਲੰਜ ਕੀਤਾ ਤੁਹਾਨੂੰ।
ਵੀ ਜੇ ਪੱਪੀ Vidhan Sabha 'ਚ ਬੋਲਿਆ ਹੋਵੇ ਤਾਂ ਮੈਂ ਕਹਿ ਦੂੰਗਾ ਲੁਧਿਆਣੇ ਦੇ ਲੋਕਾਂ ਨੂੰ ਵੀ ਪੱਪੀ ਨੂੰ ਵੋਟਾਂ ਪਾ ਦਿਓ। ਵੀ ਹੁਣ ਦੱਸ ਵੀ ਪੱਪੀ ਨੂੰ ਜੇ ਤੂੰ ਵੋਟਾਂ ਨਹੀਂ ਪਵਾਉਣੀਆਂ ਤਾਂ ਫਿਰ ਹੁਣ ਤੂੰ ਮਾਲਵੇ ਦੇ ਲੋਕੀ ਤੈਨੂੰ ਇਸ ਗੱਲ ਦਾ ਜਵਾਬ ਦਊਗੇ।
ਮੈਂ ਤੁਹਾਡੇ ਰਾਹੀਂ ਰਾਜੇ ਨੂੰ ਚੈਲੰਜ ਕਰਦਾ ਇਸ ਗੱਲ ਦਾ, ਮਾਲਵੇ ਦੇ ਲੋਕਾਂ ਨੇ ਤੈਨੂੰ ਉੱਥੇ ਐਂਟਰ ਨਹੀਂ ਹੋਣ ਦੇਣਾ ਮਾਲਵੇ ਦੇ ਵਿੱਚ, ਜੇ ਹੁਣ ਤੂੰ ਆਪਣੀ ਜ਼ੁਬਾਨ ਤੋਂ ਭੱਜਿਆ। ਪੰਜਾਬੀ ਆਪਣੀ ਜ਼ੁਬਾਨ ਤੇ ਖੜਦਾ ਵਾ। ਸੱਤਰ ਬੱਚਿਆਂ ਨੂੰ ਠੀਕ ਕਰਕੇ ਉਹਨਾਂ ਨੂੰ ਮਾਵਾਂ ਦੀ ਝੋਲੀ 'ਚ ਪਾ ਕੇ ਆਇਆ ਔਰ ਮੈਂ ਉਹ Vidhan Sabha 'ਚ ਸਵਾਲ ਉਠਾਇਆ ਔਰ ਤਸਵੀਰਾਂ ਦਿਖਾਈਆਂ, ਰਾਜਾ ਜੀ ਵੀ ਉੱਥੇ ਬੈਠੇ ਸੀ, ਪਰ ਇਹ ਬੈਠੇ ਹੀ ਘੱਟ ਆ, ਇਹਨਾਂ ਨੇ ਤਾਂ ਧਰਨਿਆਂ ਤੋਂ ਸਿਵਾਏ ਹੋਰ ਕੁਝ ਕੀਤਾ ਹੀ ਨਹੀਂਗਾ।
ਪਾਲ ਸਿੰਘ ਖਹਿਰਾ ਦਾ ਸੰਗਰੂਰ ਦਾ ਬਿਆਨ ਲੁਧਿਆਣੇ 'ਚ ਪੋਲੀਟੀਕਲ ਮੁੱਦਾ ਬਣ ਗਿਆ, ਕੀ ਕਹਿਣਾ ਚਾਹੁੰਦੇ ਹੋਗੇ?
ਖਹਿਰਾ ਸਾਹਿਬ ਨੂੰ ਇਹ ਪੁੱਛੋ ਵੀ ਜਿਹੜੇ ਬਾਹਰ ਪੰਜਾਬੀ ਬੈਠੇ ਆ ਉਹਨਾਂ ਦਾ ਤੂੰ ਕੀ ਬੰਦੋਬਸਤ ਕਰੇਗਾ?
ਹੂੰ ਹੂੰ
ਸਿਰਫ ਰਾਜਨੀਤੀ ਦੀਆਂ ਰੋਟੀਆਂ ਸੇਕ ਕੇ ਨਹੀਂ ਸਟੇਟਾਂ ਚੱਲਦੀਆਂ। ਖਹਿਰਾ ਚਾਹੇ ਪ੍ਰਤਾਪ ਬਾਜਵਾ ਚਾਹੇ ਰਾਜਾ ਵੜਿੰਗ, ਇਹਨਾਂ ਲੋਕਾਂ ਨੂੰ ਜਦੋਂ ਰਾਜਨੀਤੀ ਦੇ ਤੌਰ ਦੇ ਉੱਤੇ ਵੋਟਾਂ ਦੀ ਲੋੜ ਹੁੰਦੀ ਆ, ਇਹ ਕਿਸੇ ਵੀ ਭਾਈਚਾਰੇ ਨੂੰ ਕਹੇ ਜੀ ਮਰਜ਼ੀ ਠੇਸ ਪਹੁੰਚਾ ਸਕਦੇ ਆ। ਪ੍ਰਵਾਸੀ ਇੱਥੇ ਅਗਰ ਨਹੀਂ ਹੋਊਗੇ ਤਾਂ ਪ੍ਰਵਾਸੀਆਂ ਜਾਊਗੇ ਕਿੱਥੇ? ਹੁਣ ਸਾਡੇ ਪੰਜਾਬੀ ਵੀ ਬਾਹਰ ਬੈਠੇ ਆ, ਹਰਿਆਣੇ 'ਚ ਬੈਠੇ ਆ, ਯੂਪੀ 'ਚ ਬੈਠੇ ਆ, ਹਿਮਾਚਲ 'ਚ ਬੈਠੇ ਆ, ਉਹਨਾਂ ਬਾਰੇ ਕਿਸੇ ਨੇ ਨਹੀਂ ਸੋਚਣਾ। ਆਪਾਂ
ਮੁਕਾਬਲਾ ਕਿਹਦੇ ਨਾਲ ਆ ਤੁਹਾਡਾ?
ਮੁਕਾਬਲਾ ਅਸੀਂ ਤਾਂ ਵਿਕਾਸ ਦੇ ਮੁਕਾਬਲੇ ਨੂੰ ਗਿਣਦੇ ਆ ਜੀ। ਮੁਕਾਬਲਿਆਂ ਵਾਲੇ ਤਾਂ ਪਹਿਲਾਂ ਘਰ ਬਿਠਾ ਤੇ ਜਿਹੜੇ ਕਹਿੰਦੇ ਸੀ ਅਸੀਂ ਆਵਾਂਗੇ, ਗੁਟਕੇ ਹੱਥਾਂ 'ਚ ਫੜ ਫੜ ਕੇ ਵੀ ਇੰਨੀ ਦੇ ਰਾਹ ਕਰਾਂਗੇ।
ਬੈਂਸ ਬ੍ਰਦਰ ਵੀ ਇੱਧਰ ਆ ਚੁੱਕੇ ਨੇਗੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ, ਮਹੱਲੇ ਦੀ ਰਾਜਨੀਤੀ ਖਤਮ ਹੋ ਗਈ, ਹੁਣ ਮਹੱਲੇ ਦੀ ਰਾਜਨੀਤੀ ਨਹੀਂ ਰਹੀ।
ਕਾਂਗਰਸੀ, ਅਕਾਲੀ ਜਾਂ ਹੋਰ ਪਾਰਟੀਆਂ ਕਹਿੰਦੀਆਂ ਨੇ ਆਪ ਨੇ ਕੁਛ ਨਹੀਂ ਕੀਤਾ, ਦੋ ਢਾਈ ਸਾਲ ਹੋ ਗਏ, ਗੱਲਾਂ ਇਹਨਾਂ ਨੇ ਬਹੁਤ ਮਾਰੀਆਂ ਸਰਕਾਰ ਚ ਆਉਣ ਤੋਂ ਪਹਿਲਾਂ, ਕਰਦੇ ਕੁਛ ਨਹੀਂ ਹੈਗੇ ਇਹ।
ਆਮ ਸਧਾਰਨ ਘਰਾਂ ਦੇ ਬੱਚੇ ਸਾਡੇ ਵਰਗੇ ਜਿਹੜੇ ਇਲਾਕੇ ਦੀ ਸੇਵਾ ਕਰ ਰਹੇ ਆ, ਇਹਨਾਂ ਨੂੰ ਕਿੱਥੇ ਬਰਦਾਸ਼ਤ ਸੀ? ਇਹ ਤਾਂ ਸੋਨੇ ਦੇ ਚਮਚ ਲੈ ਕੇ ਰਾਜਨੀਤੀਆਂ ਕਰਦੇ ਵੀ ਪੰਜ ਸਾਲ ਤੂੰ ਪੰਜਾਬ ਨੂੰ ਲੁੱਟ ਲਾ, ਪੰਜ ਸਾਲ ਅਸੀਂ ਲੁੱਟ ਲਾਂਗੇ।
pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਪੰਜਾਬ ਦੀਆਂ ਲੋਕ ਸਭਾ ਦੀਆਂ ਹੌਟ ਸੀਟਾਂ ਚੋਂ Ludhiana ਵੀ ਇੱਕ ਹੌਟ ਸੀਟ ਆ, ਜਿੱਥੇ ਮੁਕਾਬਲਾ ਬਹੁਤ ਕੋਨਾ ਗਾ, ਪਰ ਬਹੁਤ ਸਾਰੇ ਸਵਾਲ ਜਿਹੜੇ ਉੱਠ ਰਹੇ ਨੇ ਉਹ 'ਚ ਇੱਕ ਸਵਾਲ ਇਹ ਆ, ਬਾਹਰੀ ਕੌਣ ਆ ਤੇ ਲੁਧਿਆਣੇ ਦਾ ਪੁੱਤ ਕੌਣ ਹੈ? ਸਾਡੇ ਨਾਲ Ashok Parashar Pappi ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਮ ਆਦਮੀ ਪਾਰਟੀ ਦਾ ਹਾਲ ਕੀ ਹੈ, ਜੋ ਉਹਨਾਂ ਤੇ ਹਮਲੇ ਹੋ ਰਹੇ ਨੇ ਉਹਨਾਂ ਦਾ ਜਵਾਬ ਉਹਨਾਂ ਕੋਲੇ ਕੀ ਹੈ? ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਪ੍ਰੋ ਪੰਜਾਬ
ਤੁਹਾਡਾ ਵੀ ਬਹੁਤ ਬਹੁਤ ਜੀ ਸਵਾਗਤ।
ਜੀ। ਸਭ ਤੋਂ ਪਹਿਲਾ ਸਵਾਲ ਮੇਰਾ ਇਹੀ, ਬਾਹਰੀ ਕੌਣ ਆ, ਅੰਦਰੂਨੀ ਕੌਣ ਆ, ਇਹ ਲੜਾਈ ਬੜੀ ਤਿੱਖੀ ਹੋਈ ਹੋਈ ਹੈਗੀ। ਹੈਗੇ ਤਾਂ ਆਪਾਂ ਸਾਰੇ ਪੰਜਾਬ ਦੇ ਹੀ ਆ। ਤੁਸੀਂ ਇਸ ਇਸ਼ੂ ਦੇ ਉੱਤੇ ਪੂਰਾ ਜਿਵੇਂ ਨਬਜ਼ ਫੜ ਕੇ ਤੁਸੀਂ ਹੱਥ ਰੱਖ ਕੇ ਕਹਿ ਰਹੇ ਹੁੰਦੇ ਹੋਗੇ ਕਿ ਮੈਂ ਇੱਥੋਂ ਦਾ ਲੋਕਲ ਆ।
ਬਿਲਕੁਲ, ਉਹ Ludhiana ਵਾਸੀ ਵੀ ਜਾਣਦੇ ਆ। ਹੁਣ ਰਾਜਾ ਜੀ ਆਏ ਆ ਇੱਕ ਸੌ ਅੱਸੀ ਕਿਲੋਮੀਟਰ ਦੂਰ ਤੋਂ, ਮੈਂ ਇੱਥੇ ਦਾ ਜੰਮਪਲ ਹਾਂ। ਜਿਸ ਦਿਨ ਰਾਜਾ ਜੀ ਨੂੰ ਟਿਕਟ ਮਿਲੀ ਆ ਪਾਰਟੀ ਵੱਲੋਂ, ਇਹ ਵੀ ਤਿੰਨ ਦਿਨ ਬਾਅਦ ਆਏ ਆ ਲੁਧਿਆਣੇ 'ਚ। ਮੈਨੂੰ ਜਦੋਂ ਟਿਕਟ ਮਿਲੀ ਆ, ਮੈਂ ਇੱਥੇ ਚੌੜੇ ਬਾਜ਼ਾਰ ਦੇ ਵਿੱਚ ਆਪਣੇ ਹਨੂੰਮਾਨ ਜਯੰਤੀ ਦੀ ਸ਼ੋਭਾ ਯਾਤਰਾ ਦੇ ਕਾਰਡ ਵੰਡ ਰਿਹਾ ਵਾਂ। ਜਦੋਂ ਮੈਂ ਚੌੜੇ ਬਾਜ਼ਾਰ 'ਚੋਂ ਇੱਥੇ ਆ ਕੇ ਆਪਣੇ ਘਰ ਅੱਗੇ ਆ ਕੇ ਖੜ੍ਹਾ, ਲੋਕ ਇੱਥੇ ਢੋਲ ਵਜਾ ਰਹੇ ਸੀ ਅਤੇ ਲੋਕ ਇੱਥੇ ਰਸ਼। ਇੱਧਰੋਂ ਰਾਜਾ ਜੀ ਨੂੰ ਤਿੰਨ ਦਿਨ ਪਹਿਲਾਂ ਬਾਅਦ ਦੇ ਵਿੱਚ ਪ੍ਰੋਗਰਾਮ ਬਣਾਉਣਾ ਪਿਆ, ਗਿੱਦੜਬਾਹੇ ਤੋਂ, ਹੋਰ ਪੰਜਾਬ ਤੋਂ ਕੋਨੇ-ਕੋਨੇ ਤੋਂ ਲਿਆ ਕੇ ਲੋਕਾਂ ਨੂੰ ਇੱਥੇ ਲੋਕਾਂ ਨੂੰ ਦਿਖਾਉਣਾ ਪਿਆ ਵੀ ਮੈਂ ਇੱਥੇ ਦਾ ਕੈਂਡੀਡੇਟ ਹਾਂ।
ਹੂੰ ਹੂੰ
ਅੱਜ ਵੀ ਜੇ ਕਿਸੇ ਜਨਤਾ ਦੇ ਵਿੱਚ ਜਾਂਦੇ ਆ ਤਾਂ ਪਹਿਚਾਣ ਆਪਣੀ ਪਹਿਚਾਣ ਦੇਣੀ ਪੈਂਦੀ ਆ, ਮੈਂ ਰਾਜਾ ਵੜਿੰਗ। ਦੂਜਾ ਬੰਦਾ ਦੱਸ ਰਿਹਾ ਇਹ ਰਾਜਾ ਵੜਿੰਗ ਜੀ ਆ ਜੀ, ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ। ਸਾਨੂੰ ਕੋਈ ਆਪਣੀ ਪਹਿਚਾਣ ਦੱਸਣ ਦੀ ਲੋੜ ਨਹੀਂ। ਮੈਂ ਇਸੇ ਲੁਧਿਆਣੇ ਦਾ ਜੰਮਪਲ ਔਰ ਲੁਧਿਆਣੇ ਦਾ ਪੁੱਤ ਹਾਂ, ਸ਼ਹਿਰ ਦਾ। ਇਸ ਕਰਕੇ ਰਾਜਾ ਜੀ ਹੁਣ ਆਏ ਹੀ ਇੱਕ ਸੌ ਅੱਸੀ ਕਿਲੋਮੀਟਰ ਦੂਰ ਤੋਂ ਆ, ਉਹਨਾਂ ਨੂੰ ਲੋਕ ਇਸ ਗੱਲੋਂ ਪਸੰਦ ਨਹੀਂ ਕਰ ਰਹੇ।
ਉਹ ਤਾਂ ਕਹਿੰਦੇ ਮੈਂ ਘਰ ਲੈ ਲਿਆ, ਦੇਖੋ ਪੱਕੀ ਡੀਲ ਹੋ ਗਈ, ਪੱਕੀ ਡੀਡ ਹੋ ਗਈ।
ਦੇਖੋ, ਕਿਰਾਏ ਕਿਰਾਏ 'ਤੇ ਕਿਰਾਏਨਾਮਾ ਕਿਸੇ ਦਾ ਕਰਾ ਲੈਣਾ ਦੋਸਤੀ ਦੇ ਵਿੱਚ ਜਾਂ ਪਾਰਟੀ ਕਿਸੇ ਦੇ ਵਰਕਰ ਦੇ ਤੌਰ 'ਤੇ, ਜਿਹੜਾ ਇਹਨਾਂ ਤੋਂ ਪਹਿਲਾਂ ਕਾਂਗਰਸ ਦਾ ਨੁਮਾਇੰਦਾ ਸੀਗਾ, ਦਸ ਸਾਲ ਲਗਾਤਾਰ ਚੁਣਿਆ, ਘਰ ਤਾਂ ਉਹਨੇ ਨਹੀਂ ਲਿਆ ਆਪਣਾ, ਇਹਨੇ ਕੀ ਲੈਣਾ ਵਾ? ਇਹ ਤਾਂ ਇਹਨਾਂ ਨੇ ਰਾਜਨੀਤੀ ਨੂੰ ਬਿਜ਼ਨਸ ਦੇ ਤੌਰ 'ਤੇ ਦੇਖਦੇ ਆ, ਅਟੈਚੀ ਦੇ ਵਿੱਚ ਕੱਪੜੇ ਪੈਕ ਕਰਦੇ ਆ, ਚਲੋ ਲੁਧਿਆਣੇ ਅਸੀਂ ਇਲੈਕਸ਼ਨ ਲੜ ਕੇ ਆਈਏ ਜਾ ਕੇ।
ਹੂੰ
ਇਹਨਾਂ ਲੋਕਾਂ ਦੇ ਬਿੱਟੂ ਇੱਦਾਂ ਹੀ ਫਿਰੋਜ਼ਪੁਰ ਚਲੇ ਗਿਆ ਸੀਗਾ ਪਹਿਲਾਂ। ਇਹਨਾਂ ਲੋਕਾਂ ਨੇ ਰਾਜਨੀਤੀ ਨੂੰ ਮਜ਼ਾਕ ਤੇ ਬਿਜ਼ਨਸ ਬਣਾਇਆ ਹੋਇਆ ਵਾ।
ਹੂੰ ਹੂੰ ਪਰ ਤੁਹਾਨੂੰ ਕਹਿੰਦੇ ਹੈਗੇ ਕਿ ਤੁਸੀਂ ਤਾਂ ਜਾ ਕੇ Vidhan Sabha ਬੋਲਦੇ ਹੀ ਨਹੀਂਗੇ, ਕੋਈ ਇੱਕ ਸ਼ਬਦ ਬੋਲਿਆ ਹੋਵੇ, ਕੋਈ ਇੱਕ ਚੀਜ਼ ਬੋਲੀ ਹੋਵੇ, ਦੱਸੋ।
ਦੇਖੋ, ਵਿਧਾਨ Vidhan Sabha ਦਾ ਇਹੀ ਉਹਦੀ ਜਿਹੜਾ ਉਹਦਾ ਚੈਲੰਜ ਆ, ਮੈਂ ਉਹਨੂੰ ਚੈਲੰਜ ਦਾ ਜਵਾਬ ਦੇਣ ਲੱਗਿਆ। ਮੈਂ ਆਪਣੇ ਵੱਲੋਂ ਚੈਲੰਜ ਕਰਦਾ, ਆਹ ਦੇਖ ਲਓ ਤੁਸੀਂ Vidhan Sabha 'ਚ ਜਿਹੜਾ ਕੁਛ ਮੈਂ ਬੋਲਿਆ। ਰਾਜਾ ਜੀ ਕਹਿੰਦੇ ਆ, ਆਹ ਦੇਖੋ ਆਹ ਕਿੱਥੇ ਦੀ ਆ, ਆਹ Vidhan Sabha ਦੇ ਮੇਰੇ ਸਵਾਲ।
ਹੂੰ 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 ਇਹ ਤਾਂ ਫਿਰ ਕਦੇ ਇੱਕ ਵਾਰ ਬੋਲਤਾ ਹੋਊਗਾ।
ਨਹੀਂ, ਇਹ ਜਿੰਨੀ ਵਾਰ ਮਰਜ਼ੀ ਦੇਖੋ ਜੀ, ਪੰਜ ਛੇ ਵਾਰੀ, ਪੰਜ ਛੇ ਵਾਰੀ ਬੋਲਿਆ ਆ।
ਹੂੰ।
ਹਾਲੋ,
ਅੱਛਾ, ਰਾਜੇ ਨੇ ਤੁਹਾਨੂੰ ਚੈਲੰਜ ਵੀ ਕੀਤਾ, ਵੀਡੀਓ ਤਾਂ ਤੁਸੀਂ ਦਿਖਾ ਰਹੇ ਹੋ ਮੈਨੂੰ, ਉਹਨਾਂ ਨੇ ਚੈਲੰਜ ਕੀਤਾ ਤੁਹਾਨੂੰ।
ਮੈਂ ਤੁਹਾਡੇ ਰਾਹੀਂ ਰਾਜੇ ਨੂੰ ਚੈਲੰਜ ਕਰਦਾ ਇਸ ਗੱਲ ਦਾ। ਉਹਨੇ ਉਹਨੂੰ ਕਹੋ ਵੀ ਹੁਣ ਮਾਲਵੇ ਦਾ ਨਾਮ ਜਿਹੜਾ ਉਹਨੇ ਕਿਹਾ ਸੀਗਾ ਵੀ ਜੇ ਪੱਪੀ Vidhan Sabha 'ਚ ਬੋਲਿਆ ਹੋਵੇ ਤਾਂ ਮੈਂ ਕਹਿ ਦੂੰਗਾ ਲੁਧਿਆਣੇ ਦੇ ਲੋਕਾਂ ਨੂੰ ਵੀ ਪੱਪੀ ਨੂੰ ਵੋਟਾਂ ਪਾ ਦਿਓ। ਉਹਨੂੰ ਕਹੋ ਵੀ ਹੁਣ ਮਾਲਵੇ ਦਾ ਨਾਮ ਨਾ ਲੋਕਾਂ ਦੀ ਨਿਗਾਹ ਦੇ ਵਿੱਚ ਹੋਰ ਕਰੀ, ਨਹੀਂ ਮਾਲਵੇ ਦੇ ਲੋਕਾਂ ਨੇ ਤੈਨੂੰ ਉੱਥੇ ਐਂਟਰ ਨਹੀਂ ਹੋਣ ਦੇਣਾ ਮਾਲਵੇ ਦੇ ਵਿੱਚ, ਜੇ ਹੁਣ ਤੂੰ ਆਪਣੀ ਜ਼ੁਬਾਨ ਤੋਂ ਭੱਜਿਆ। ਪੰਜਾਬੀ ਆਪਣੀ ਜ਼ੁਬਾਨ 'ਤੇ ਖੜ੍ਹਦਾ ਵਾ। ਆਹ ਮੈਂ ਉਹਨੂੰ ਚੈਲੰਜ ਕਰਤਾ ਤੁਹਾਡੇ ਰਾਹੀਂ, ਹੁਣ ਤੁਸੀਂ ਉਹਨੂੰ ਪੁੱਛ ਲਿਓ ਵੀ ਆਹ ਤੈਨੂੰ ਚੈਲੰਜ ਕੀਤਾ ਪੱਪੀ ਪਰਾਸ਼ਰ ਨੇ, ਤੂੰ ਕਹਿੰਦਾ ਸੀਗਾ ਵੀ ਇੱਕ ਵਾਰੀ ਨਹੀਂ Vidhan Sabha 'ਚ ਬੋਲਿਆ, ਜਿੰਨੀ ਵਾਰ ਬੋਲਿਆ ਮੈਂ ਤੁਹਾਨੂੰ ਦੱਸ ਦਿਖਾਤਾ, ਔਰ ਇਹ ਤੁਸੀਂ ਦਿਖਾ ਕੇ ਜ਼ਰੂਰ ਪੁੱਛਿਓ ਉਹਨੂੰ ਵੀ ਹੁਣ ਦੱਸ ਵੀ ਪੱਪੀ ਨੂੰ ਜੇ ਤੂੰ ਵੋਟਾਂ ਨਹੀਂ ਪਵਾਉਣੀਆਂ ਤਾਂ ਫਿਰ ਹੁਣ ਤੂੰ ਮਾਲਵੇ ਦੇ ਲੋਕੀ ਤੈਨੂੰ ਇਸ ਗੱਲ ਦਾ ਜਵਾਬ ਦਊਗੇ, ਤੈਨੂੰ ਉੱਥੇ ਐਂਟਰੀ ਨਹੀਂ ਕਰਨ ਦਿੰਦੇ ਮਾਲਵੇ ਦੇ ਲੋਕ। ਪੰਜਾਬੀ ਆਪਣੀ ਜ਼ੁਬਾਨ 'ਤੇ ਖੜ੍ਹਦਾ, ਜੇ ਹੁਣ ਜ਼ੁਬਾਨ ਵਾਲਾ ਹੋਇਆ ਤਾਂ ਭੱਜੀ ਨਾ ਇਸ ਗੱਲ ਤੋਂ।
ਤਾਂ ਕਿਹੜੇ ਕਿਹੜੇ, ਮੈਂ ਤੁਹਾਡੇ ਤੋਂ ਪੁੱਛ ਲੈਣਾ, ਚਲੋ ਕਿਹੜੇ ਕਿਹੜੇ ਮੁੱਦਿਆਂ ਤੇ ਬੋਲਿਆ ਤੁਸੀਂ?
ਅਲੱਗ-ਅਲੱਗ ਲੁਧਿਆਣੇ ਦਾ ਸਭ ਨਾਲੋਂ ਵੱਡਾ ਜਿਹੜਾ ਪ੍ਰੋਬਲਮ ਅੱਜ ਲੋਕਾਂ ਨੂੰ ਤਕਲੀਫ ਆ ਰਹੀ ਆ ਆਪਣੇ ਬੱਚਿਆਂ ਦੇ ਪ੍ਰਤੀ, ਤੇ ਉੱਦਾਂ ਜਦੋਂ ਦੇ ਸੰਨ ਸੰਤਾਲੀ ਤੋਂ ਲੋਕ ਆ ਕੇ ਇੱਥੇ ਵਸੇ ਆ ਲੁਧਿਆਣੇ ਦੇ ਅੰਦਰ, ਲਾਲ ਲਕੀਰ ਦੇ ਜਿਹੜੇ ਮਕਾਨ ਨੇ ਉਹ ਲੋਕਾਂ ਦੀ ਅੱਜ ਮੈਨੂੰ ਲੱਗਦਾ ਚਾਲੀ ਚਾਲੀ ਪਰਸੈਂਟ ਲੁਧਿਆਣੇ ਦੇ ਲੋਕਾਂ ਦੀ ਇਸ ਗੱਲੋਂ ਉਹਨਾਂ ਦੇ ਬੱਚੇ ਵੀ ਨਹੀਂ ਪੜ੍ਹ ਸਕਦੇ, ਔਰ ਉਹਨੂੰ ਨਾ ਕਿਸੇ ਤੋਂ ਲੋਨ ਲੈ ਕੇ ਬੈਂਕ ਤੋਂ ਉਹ ਕੋਈ ਆਪਣੇ ਕਾਰੋਬਾਰ ਕਰ ਸਕਦੇ ਆ।
ਹੂੰ
ਅੱਜ ਉਹ ਗਰੀਬ ਤੇ ਗਰੀਬ ਹੀ ਬੈਠੇ ਆ ਉੱਦਾਂ ਹੀ ਉਸ ਮਕਾਨਾਂ ਦੇ ਉੱਤੇ। ਮੈਂ ਉੱਥੇ ਸਵਾਲ ਉਠਾਇਆ ਸੀ ਵੀ ਉਹਨਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਵੇ, ਉਹਨਾਂ ਤੋਂ ਜਿਹੜੇ ਅੱਜ ਦੇ ਬਣਦੇ ਪੈਸੇ ਆ ਜਿੰਨੇ ਗੌਰਮੈਂਟ ਕੋਈ ਕੱਢੇ ਉਹਦੇ ਉਹਨਾਂ ਨੂੰ ਰਜਿਸਟਰੀ ਕਰਾ ਕੇ ਉਹਨਾਂ ਨੂੰ ਉਹਨਾਂ ਦਾ ਮਾਲਕਾਨਾ ਹੱਕ ਦਿੱਤਾ ਜਾਵੇ।
ਹੂੰ ਹੂੰ ਹੂੰ
ਇਹ ਇਹ ਸਵਾਲ। ਫਿਰ ਦੂਸਰਾ ਇੱਕ ਲੁਧਿਆਣੇ ਦੀ ਸਭ ਨਾਲੋਂ ਵੱਡੀ ਪ੍ਰੋਬਲਮ ਜਿਹੜੀ ਆ ਅੱਜ, ਉਹ ਆਪਣੇ ਨਸ਼ੇ ਦੇ ਵਿੱਚ ਜਿਹੜੇ ਜਵਾਕ ਆਪਣੇ ਪੰਜਾਬ ਦੇ ਪੰਜਾਬੀਆਂ ਦੇ ਮੱਥੇ 'ਤੇ ਟਿੱਕਾ ਲੱਗਿਆ ਹੋਇਆ, ਪਿਛਲੀਆਂ ਸਰਕਾਰਾਂ ਨੇ ਜੋ ਨਸ਼ੇ ਦਾ ਕਾਰੋਬਾਰ ਕਰਾਇਆ, ਉਦੋਂ ਬੱਚੇ ਨੂੰ ਮੈਂ ਬਿਲਕੁਲ ਠੀਕ ਕਰਕੇ ਸੱਤਰ ਬੱਚਿਆਂ ਨੂੰ ਠੀਕ ਕਰਕੇ ਉਹਨਾਂ ਨੂੰ ਮਾਵਾਂ ਦੀ ਝੋਲੀ 'ਚ ਪਾ ਕੇ ਆਇਆ। ਔਰ ਮੈਂ ਉਸ Vidhan Sabha 'ਚ ਸਵਾਲ ਉਠਾਇਆ ਔਰ ਦਿਖਾਇਆ ਇੱਕ ਬੰਦਾ ਜਿਹੜਾ ਬੱਚਾ ਨਸ਼ਾ ਕਰਦਾ ਸੀ, ਬਿਲਕੁਲ ਉਹਨੇ ਆਪਣਾ ਹੈ ਉਹ ਸਿੱਖ ਪਰਿਵਾਰ 'ਚੋਂ ਸੀਗਾ, ਪਰ ਉਹਨੇ ਕੇਸ ਵੀ ਕਟਾਏ ਹੋਏ ਸੀ। ਉਹਦਾ ਮੈਂ ਜਦੋਂ ਇਲਾਜ ਕਰਾਇਆ ਬਿਲਕੁਲ Vidhan Sabha 'ਚ ਉਹਦੀਆਂ ਬਕਾਇਦਾ ਤਸਵੀਰਾਂ ਦਿਖਾਈਆਂ, ਰਾਜਾ ਜੀ ਵੀ ਉੱਥੇ ਬੈਠੇ ਸੀ, ਪਰ ਇਹ ਬੈਠੇ ਹੀ ਘੱਟ ਆ, ਇਹਨਾਂ ਨੇ ਤਾਂ ਧਰਨਿਆਂ ਤੋਂ ਸਿਵਾਏ ਹੋਰ ਕੁਛ ਕੀਤਾ ਹੀ ਨਹੀਂਗਾ। ਬਾਰਾਂ ਚੌਦਾਂ ਹੈਗੇ ਆ, ਜਦੋਂ ਹੀ ਉੱਠ ਕੇ ਬਾਹਰ ਚੱਲ ਜਾਂਦੇ ਆ ਜਦੋਂ ਅਸੀਂ ਸਵਾਲ ਕਰੀਦਾ ਆਪਣਾ। ਉਹ ਮੈਂ ਤਸਵੀਰਾਂ ਦਿਖਾਈਆਂ ਬਕਾਇਦਾ Vidhan Sabha 'ਚ ਵੀ ਪਹਿਲਾਂ ਇਹਨਾਂ ਦੇ ਹਾਲਾਤ, ਇਹਨਾਂ ਦੀ ਸਰਕਾਰ ਵੇਲੇ ਲੋਕ ਬੱਚੇ ਇੱਦਾਂ ਸੀਗੇ, ਅੱਜ ਗੁਰਸਿੱਖ ਬਣਾ ਕੇ ਮਾਵਾਂ ਦੇ ਕੋਲ ਛੱਡ ਕੇ ਆਇਆ ਬੱਚਿਆਂ ਨੂੰ।
ਹੂੰ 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 ਅੱਛਾ, ਇੱਥੋਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਮੇਰਾ ਇੰਟਰਵਿਊ ਹੋਇਆ, ਉਹਦੇ 'ਚ ਇਹ ਚਰਚਾ ਸੀ ਕਿ ਟਿਕਟ ਉਹਨਾਂ ਨੂੰ ਮਿਲੇਗੀ। ਉਹ ਕਹਿੰਦੇ ਕਾਂਗਰਸ 'ਚ ਹਿੰਦੂਆਂ ਨੂੰ ਦੋ ਨਹੀਂ ਟਿਕਟਾਂ ਮਿਲੀਆਂ ਨੇ, ਜਦੋਂ ਕਿ ਜ਼ਿਆਦਾ ਨੂੰ ਮਿਲਣਾ ਚਾਹੀਦੀਆਂ ਸੀਗੀਆਂ। ਭਾਰਤ ਭੂਸ਼ਣ ਆਸ਼ੂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਦੇਖੋ ਗੱਲ ਸੁਣੋ, ਭਾਰਤ ਭੂਸ਼ਣ ਆਸ਼ੂ ਲੋਕਲ ਆ, ਉਹ ਇੱਥੇ ਦਾ ਮੰਤਰੀ ਵੀ, ਬਤੌਰ ਮੰਤਰੀ ਵੀ ਰਹਿ ਚੁੱਕਿਆ ਵਾ। ਇੱਥੇ ਦੇ ਉਹਦੀ ਚਾਰ ਬੰਦਿਆਂ 'ਚ ਪਹਿਚਾਣ ਆ। ਜੇ ਭਾਰਤ ਭੂਸ਼ਣ ਆਸ਼ੂ ਹੁੰਦਾ, ਉਹਨੂੰ ਇਹ ਨਹੀਂ ਦੱਸਣਾ ਪੈਣਾ ਸੀ ਵੀ ਮੈਂ ਭਾਰਤ ਭੂਸ਼ਣ ਆਸ਼ੂ ਹਾਂ। ਹੁਣ ਰਾਜਾ ਜੀ ਨੂੰ ਦੱਸਣਾ ਪੈਂਦਾ, ਦੂਜਾ ਐਮ ਐਲ ਏ ਦੱਸ ਰਿਹਾ ਵੀ ਇਹ ਰਾਜਾ ਵੜਿੰਗ ਜੀ ਆ।
ਹੂੰ
ਇਸ ਕਰਕੇ ਆਹੀ ਫਰਕ ਸੀਗਾ। ਆਸ਼ੂ ਨੂੰ ਮਿਲੀ ਹੁੰਦੀ ਅੱਜ ਲੋਕਲ ਬੰਦੇ ਵੀ ਕਹਿੰਦੇ ਹੁੰਦੇ, ਉਹਨਾਂ ਨੂੰ ਵੀ ਆਂਦੇ ਕਿਉਂ ਉਹਨਾਂ ਦਾ ਚਲੋ ਅੰਦਰੂਨੀ ਪਾਰਟੀ ਮ- ਮਸਲਾ ਹੋਊਗਾ, ਉਹਦੇ ਵਿੱਚ ਅਸੀਂ ਨਹੀਂ, ਪਰ ਇਹ ਬਾਹਰਲੇ ਲੋਕਾਂ ਨੂੰ ਇੱਕ ਸੌ ਅੱਸੀ ਕਿਲੋਮੀਟਰ ਦੋ ਦੂਰੋਂ ਲਿਆ ਕੇ ਬੰਦੇ ਨੂੰ ਲੋਕਾਂ ਦੇ ਉੱਤੇ ਥੋਪ ਦੇਣਾ, ਕਾਂਗਰਸੀ ਹੀ ਉਸ ਗੱਲ ਨੂੰ ਪਰੇਸ਼ਾਨ ਆ, ਉਹੀ ਬੋਝ ਸਮਝਦੇ ਆ ਵੀ ਸਾਡੇ ਤੇ ਬੋਝ ਪਾਤਾ।
ਹੂੰ ਕੌਣ ਕੌਣ ਪਰੇਸ਼ਾਨ ਆ?
ਸਾਰੇ ਹੀ ਪਰੇਸ਼ਾਨ ਆ। ਜਿਹਦੀ ਜਿਹਦੀ ਨਬਜ਼ ਨੂੰ ਫੜੋਗੇ ਉਹ ਤੁਹਾਨੂੰ ਪਰੇਸ਼ਾਨ ਹੀ ਲੱਗੂਗਾ।
ਕਿ ਕਾਂਗਰਸ ਅੰਦਰ ਖਾਤੇ ਤੁਹਾਨੂੰ ਸਪੋਰਟ ਕਰ ਰਹੀ ਹੈ?
ਸਭ ਸਭ ਪਰੇਸ਼ਾਨ ਆ ਵਿਚਾਰੇ।
ਤੁਹਾਨੂੰ ਸਪੋਰਟ ਕਰ ਰਹੀ ਹੈ ਕਾਂਗਰਸ ਅੰਦਰ ਖਾਤੇ?
ਚਲੋ ਸਪੋਰਟ ਤਾਂ ਹੁਣ ਉਹ ਸਾਰੇ ਲੁਧਿਆਣੇ ਦੇ ਲੋਕ ਜਾਣਦੇ ਆ ਇਸ ਗੱਲੋਂ, ਉਹਨਾਂ ਨੂੰ ਪਤਾ ਵਾ ਮੇਰੀ ਸੇਵਾ ਦੇ ਮੁਤਲਕ, ਸਾਰਿਆਂ ਨੂੰ ਪਤਾ ਵਾ ਵੀ ਇਹ ਸੇਵਾ ਦਾ ਕਰਦਾ ਵਾ ਇਲਾਕੇ ਦੇ ਵਿੱਚ। ਜੇ ਮੈਂ ਆਪਣੇ ਹਲਕੇ ਦੀ ਦੋ ਸਾਲ ਸਵਾ ਦੋ ਸਾਲ ਸੇਵਾ ਕੀਤੀ ਆ, ਤਾਂ ਹੀ ਪਾਰਟੀ ਨੇ ਅੱਜ ਨੌ ਹਲਕਿਆਂ ਦੀ ਸੇਵਾ ਦਿੱਤੀ ਆ ਮੈਨੂੰ।
ਮੁਕਾਬਲਾ ਕਿਹਦੇ ਨਾਲ ਆ ਤੁਹਾਡਾ?
ਮੁਕਾਬਲਾ ਅਸੀਂ ਤਾਂ ਵਿਕਾਸ ਦੇ ਮੁਕਾਬਲੇ ਨੂੰ ਗਿਣਦੇ ਆ ਜੀ। ਮੁਕਾਬਲਿਆਂ ਵਾਲੇ ਤਾਂ ਪਹਿਲਾਂ ਘਰ ਬਿਠਾ ਤੇ ਜਿਹੜੇ ਕਹਿੰਦੇ ਸੀ ਅਸੀਂ ਆਵਾਂਗੇ, ਗੁਟਕੇ ਹੱਥਾਂ 'ਚ ਫੜ ਫੜ ਕੇ ਵੀ ਇੰਨੀ ਦੇ ਰਾਹ ਕਰਾਂਗੇ। ਅਸੀਂ ਉਹ ਰਾਜਨੀਤੀ ਨਹੀਂ ਕੀਤੀ। ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਜੋ ਪੰਜਾਬੀਆਂ ਦਾ ਮਾਣ ਆ ਅੱਜ ਸਾਢੇ ਤਿੰਨ ਕਰੋੜ ਪੰਜਾਬੀਆਂ ਦਾ, ਉਹ ਜੋ ਅਸੀਂ ਕੰਮ ਕੀਤਾ ਵਾ ਉਹਨਾਂ ਦੀ ਅਗਵਾਈ ਦੇ ਵਿੱਚ ਆਪਣੇ ਹਲਕਿਆਂ 'ਚ, ਉਹੀ ਕੰਮ ਅੱਜ ਲੋਕਾਂ ਨੂੰ ਦੱਸ ਰਹੇ ਹਾਂ।
ਬੈਂਸ ਬ੍ਰਦਰ ਵੀ ਇੱਧਰ ਆ ਚੁੱਕੇ ਨੇਗੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ, ਮਹੱਲੇ ਦੀ ਰਾਜਨੀਤੀ ਖਤਮ ਹੋ ਗਈ, ਹੁਣ ਮਹੱਲੇ ਦੀ ਰਾਜਨੀਤੀ ਨਹੀਂ ਰਹੀ। ਬੱਚੇ ਬਹੁਤ ਸਿਆਣੇ ਹੋ ਗਏ, ਸੋਸ਼ਲ ਮੀਡੀਆ ਦਾ ਯੁੱਗ ਆ। ਹੁਣ ਦੋਨਾਂ ਭਰਾਵਾਂ ਦੀ ਤਾਂ ਜ਼ਮਾਨਤ ਜ਼ਬਤ ਹੋ ਕੇ ਹਟੀ ਆ ਜੀ। ਉਹਨਾਂ ਨੂੰ ਹੁਣ ਜਲੰਧਰ ਵੀ ਸਪੋਰਟ ਕਰਕੇ ਫੁੱਲ ਨੂੰ ਦੇਖ ਲਈ ਇਹਨਾਂ ਨੇ, ਫੁੱਲ ਦੀ ਵੀ ਮਦਦ ਕੀਤੀ ਨਾ ਬੀਜੇਪੀ ਦੀ ਜਿਮਨੀ ਚੋਣ 'ਚ।
ਹੂੰ
ਇਸ ਕਰਕੇ ਲੋਕ ਅੱਜ ਸਾਰਾ ਕੁਝ ਜਾਣਦੇ ਆ। ਫਿਰ ਸਾਲ ਇੱਕ ਉਹ ਲੇਡੀ ਸੀਏ ਸਟਾਫ ਦੇ ਬਾਹਰ ਬੈਠੀ ਰਹੀ ਆ, ਪੁਲਿਸ ਕਮਿਸ਼ਨਰ ਦੇ, ਉਦੋਂ ਵੀ ਕਾਂਗਰਸ ਦਾ ਹੀ ਰਾਜ ਸੀਗਾ। ਅੱਜ ਕਾਂਗਰਸ 'ਚ ਹੀ ਲੈਣਾ ਸੀ ਉਹਨਾਂ ਨੂੰ, ਹੋਰ ਤਾਂ ਸਾਰੀਆਂ ਬਹੁਜਨ ਸਮਾਜ ਪਾਰਟੀ 'ਚ ਉਹ ਘੁੰਮਿਆ ਏ, ਕਿਸੇ ਨੇ ਨਹੀਂ ਲਿਆ। ਐਂਡ ਜਾ ਕੇ ਹੁਣ ਆਪ ਦੋਨੇ ਰਾਹੁਲ ਗਾਂਧੀ ਤੋਂ ਪਰਨਾ ਪਵਾਏ।
ਹੂੰ ਹੂੰ
ਇਸ ਕਰਕੇ ਲੁਧਿਆਣੇ ਦੇ ਲੋਕ ਜਾਣਦੇ ਆ ਸਾਰੇ, ਬੈਂਸ ਬ੍ਰਦਰ ਨੂੰ ਵੀ ਜਾਣਦੇ ਆ, ਮੈਨੂੰ ਵੀ ਜਾਣਦੇ ਆ, ਸਾਰਿਆਂ ਨੂੰ, ਪਰ ਰਾਜੇ ਨੂੰ ਕੋਈ ਨਹੀਂ ਜਾਣਦਾ ਲੁਧਿਆਣੇ 'ਚ।
ਹੂੰ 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 ਕਿਉਂ ਤੁਸੀਂ ਇਹ ਕਿਵੇਂ ਕਹਿ ਸਕਦੇ ਹੋਗੇ?
ਨਹੀਂ ਜਾਣਦੇ ਲੋਕ। ਜਿਹਨੂੰ ਬੰਦੇ ਨੂੰ ਦੱਸਣਾ ਪਵੇ ਨਾਲ ਇੱਕ ਗਾਰਡੀਅਨ ਲੈ ਕੇ ਵੀ ਮੇਰਾ ਨਾਮ ਦੱਸੀ ਚੱਲਿਓ, ਉਹ ਉਹ ਤਾਂ ਫਿਰ ਆਪੇ ਹੀ ਪਤਾ ਲੱਗਦਾ ਇੱਥੋਂ ਹੀ। ਆ ਪਿੱਛੇ ਜੇ ਐਮ ਐਲ ਏ ਆ ਸਾਬਕਾ, ਜਿਹੜੇ ਮੇਰੇ ਕੋਲੋਂ ਮੇਰੇ ਨਾਲ ਚੋਣ ਲੜੇ ਸੀ ਕਾਂਗਰਸ ਦੇ, ਉਹਦਾ ਉਹ ਦੱਸ ਰਿਹਾ ਲੋਕਾਂ ਨੂੰ ਇਹ ਸਾਡੇ ਕੈਂਡੀਡੇਟ ਆ ਰਾਜਾ ਵੜਿੰਗ ਜੀ।
ਹੂੰ।
ਤੇ ਉਹ ਜਦੋਂ ਦੱਸ ਕੇ ਬੰਦੇ ਨੂੰ ਕਿਸੇ ਬੰਦੇ ਨਾਲ ਮਿਲਾਉਣਾ ਪਵੇ, ਇਹਦਾ ਮਤਲਬ ਉਹਨੂੰ ਕੋਈ ਜਾਣਦਾ ਨਹੀਂ, ਤਾਂ ਹੀ ਮਿਲਾਉਂਦਾ ਨਾ ਬੰਦਾ।
ਤੁਹਾਨੂੰ ਨੌ ਦੇ ਨੌ ਹਲਕਿਆਂ ਜਾਣਦੇ ਲੋਕ?
ਸਾਰੇ ਜਿੱਧਰ ਮਰਜ਼ੀ ਚੱਲੋ, ਮੈਂ ਜਿਹੜੇ ਪਿੰਡ ਜਾਊਂਗਾ ਤੇ ਮੇਰਾ ਛੋਟਾ ਜਿਹਾ ਨਾਮ ਆ ਪੱਪੀ, ਉਹ ਪਿਆਰ ਨਾਲ ਲੋਕ ਜਾਣਦੇ ਆ ਸਾਰਾ।
ਪੱਪੀ ਨਾਂ ਕਿਹਨੇ ਰੱਖਿਆ ਤੁਹਾਡਾ?
ਪੱਪੀ ਮੇਰੀ ਮਦਰ ਨੇ ਰੱਖਿਆ ਪਿਆਰ ਨਾਲ ਨਾਮ।
ਹੂੰ ਹੂੰ ਕਿਉਂ ਵੀ?
ਪਿਆਰ ਮੈਂ ਪਿਆਰ ਕਰਦਾ ਸਾਰਿਆਂ ਨਾਲ, ਲੋਕਾਂ ਨਾਲ।
ਅੱਛਾ।
ਅੱਜ ਪੱਪੀ ਤਾਂ ਹੀ ਪਹਿਚਾਣ ਬਣਿਆ ਪੱਪੀ।
ਹੂੰ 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 ਪੱਪੀ ਜੀ, ਜੇ ਤੁਹਾਨੂੰ ਕੋਈ ਪੁੱਛੇ ਕਿ ਅਸੀਂ ਤੁਹਾਨੂੰ ਕਿਉਂ ਵੋਟ ਪਾਈਏ, ਇਹੋ ਜਿਹੇ ਤੁਸੀਂ ਕੀ ਅਲੱਗ ਹੋ ਕੋਈ ਤੁਹਾਨੂੰ ਕਿਉਂ ਕਿਉਂ ਵੋਟ ਪਾਵੇ?
ਕਿਸੇ ਗੱਲੋਂ ਮਨ ਨੂੰ ਦੁੱਖ ਵੀ ਲੱਗਦਾ ਵੀ ਪੰਜਾਬ ਸਾਡਾ ਇੱਕ ਗੱਭਰੂ ਦੇ ਨਾਮ 'ਤੇ ਪਹਿਚਾਣਿਆ ਜਾਂਦਾ ਸੀ। ਦਾਰਾ ਸਿੰਘ, ਮਿਲਖਾ ਸਿੰਘ, ਐਡੇ ਐਡੇ ਨਾਮੀ ਬੰਦੇ ਇਸ ਧਰਤੀ 'ਤੇ ਪੈਦਾ ਹੋਏ ਆ। ਪਰ ਮੈਨੂੰ ਇਸ ਗੱਲ ਦਾ ਦੁੱਖ ਲੱਗਦਾ ਜਦੋਂ ਪਿਛਲੇ ਸਮੇਂ 'ਤੇ ਮੈਂ ਐਮ ਐਲ ਏ ਦੀਆਂ ਵੋਟਾਂ ਮੰਗਦਾ ਫਿਰਦਾ ਸੀ, ਉਦੋਂ ਮੈਨੂੰ ਕਿਲ੍ਹੇ ਮੁਹੱਲਾ ਸਾਡਾ ਇੱਕ ਇੱਥੇ ਇਤਿਹਾਸਕ ਮੁਹੱਲਾ, ਜਿਹਦੇ ਨਾਮ 'ਤੇ ਲੁਧਿਆਣੇ ਦਾ ਨਾਮ ਰੱਖਿਆ ਗਿਆ, ਲੋਧੀਆਂ ਦਾ ਕਿਲ੍ਹਾ ਉਹਨੂੰ ਕਹਿੰਦੇ ਸੀ। ਉਹ ਕਿਲ੍ਹੇ ਮੁਹੱਲੇ ਦੇ ਨਾਲ ਜਿੰਨੀ ਰਿਹਾਇਸ਼ ਆ, ਉੱਥੇ ਦੀਆਂ ਮਾਵਾਂ ਨੇ ਮੈਨੂੰ ਰੋ ਰੋ ਕੇ ਜਦੋਂ ਦੱਸਿਆ ਵੀ ਮੇਰਾ ਕੱਲਾ ਕੱਲਾ ਮੁੰਡਾ ਵਾ, ਬਈ ਮੁੰਡਾ ਵੀ ਗਿਆ ਨਸ਼ੇ ਦੇ ਵਿੱਚ ਚਿੱਟੇ ਦੇ, ਅਤੇ ਘਰ ਦਾ ਸਿਲੰਡਰ ਵੀ ਵੇਚ ਗਿਆ। ਜਦੋਂ ਮਾਵਾਂ ਨੇ ਰੋ ਰੋ ਕੇ ਦੱਸਿਆ, ਉਹ ਸੱਤਰ ਬੱਚੇ ਮੈਂ ਉਸ ਇਲਾਕੇ ਦੇ ਬਿਲਕੁਲ ਠੀਕ ਕਰਕੇ ਮਾਵਾਂ ਦੀ ਝੋਲੀ 'ਚ ਛੱਡ ਕੇ ਆਇਆ। ਇਹ ਕੰਮ ਜ਼ਰੂਰੀ ਨੇ। ਜਿਹੜਾ ਕੰਮ ਪੰਜਾਬ ਦੀ ਜਵਾਨੀ ਨੂੰ ਇਹ ਖਾ ਰਿਹਾ ਵਾ, ਪੰਜਾਬ ਦੇ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਆ, ਜੇ ਉਹਦੇ ਹੀ ਅੰਦਰ ਇਹਨਾਂ ਰਾਜਨੀਤੀ ਪਾਰਟੀਆਂ ਨੇ ਜ਼ਹਿਰ ਪਾਤੀ, ਤੇ ਉਹਨਾਂ ਨੂੰ ਠੀਕ ਕਰਾਇਆ ਮੈਂ, ਸੱਤਰ ਬੱਚੇ ਬਿਲਕੁਲ ਠੀਕ ਕਰਾ ਕੇ। ਪਹਿਲਾ ਕੰਮ ਤਾਂ ਮੈਂ ਆਪਣੇ ਇਲਾਕੇ ਦਾ ਇਹ ਕੀਤਾ।
ਹੂੰ ਹੂੰ
ਦੂਸਰਾ, ਇੱਥੇ ਚਾਲੀ ਚਾਲੀ ਸਾਲ ਦੇ ਡੰਪ ਬਣੇ ਹੋਏ ਸੀ ਕੂੜੇ ਦੇ, ਔਰ ਵਪਾਰੀਆਂ ਦਾ ਸ਼ਹਿਰ ਹੈ ਇਹ। ਵਪਾਰੀ ਕੋਈ ਵੀ ਸਾਡੀ ਲੁਧਿਆਣੇ ਦੀ ਕਿੱਡੀ ਮਾੜੀ ਪਹਿਚਾਣ ਨਾਮ ਦੀ ਬਣਦੀ ਸੀ। ਉਹ ਕਹਿੰਦੇ ਜਾਨੇ ਦਾ ਅਸੀਂ ਹੌਜਰੀ ਵਾਲਿਆਂ ਤੋਂ ਮਾਲ ਲੈਣ ਲਈ ਆ, ਔਰ ਸਾਹਮਣੇ ਕੂੜਿਆਂ ਦੇ ਢੇਰ ਲੱਗਿਆ। ਮੈਂ ਉਹ ਸੱਤਰ ਸਾਲ ਦੇ, ਸੱਠ ਸਾਲ ਦੇ ਜਿਹੜੇ ਕੂੜਿਆਂ ਦੇ ਢੇਰ ਸੀ, ਉਹ ਸਾਰੇ ਚੁਕਾਏ ਆ ਲੁਧਿਆਣੇ 'ਚ।
ਹੂੰ
ਕੰਮ ਕੀਤਾ ਜ਼ਮੀਨੀ ਲੈਵਲ 'ਤੇ। ਕੰਮ ਕੋਈ ਲੋਕ ਦਿਖਾਵੇ ਵਾਲਾ ਨਹੀਂ ਹੁੰਦਾ। ਕੰਮ ਉਹ ਹੁੰਦਾ ਵਾ ਜਦੋਂ ਲੋਕਾਂ ਦੇ ਦਿਲਾਂ 'ਚ ਘਰ ਕਰ ਜਵੇ ਵੀ ਹਾਂ, ਇਹ ਬੰਦੇ ਨੂੰ ਅਸੀਂ ਵੋਟ ਪਾਈ ਆ, ਵੀ ਇਹ ਕੰਮ ਕਰ ਰਿਹਾ ਸਾਡੇ ਪ੍ਰਤੀ।
ਕਾਂਗਰਸੀ, ਅਕਾਲੀ ਜਾਂ ਹੋਰ ਪਾਰਟੀਆਂ ਕਹਿੰਦੀਆਂ ਨੇ ਆਪ ਨੇ ਕੁਛ ਨਹੀਂ ਕੀਤਾ, ਦੋ ਢਾਈ ਸਾਲ ਹੋ ਗਏ, ਗੱਲਾਂ ਇਹਨਾਂ ਨੇ ਬਹੁਤ ਮਾਰੀਆਂ ਸਰਕਾਰ ਚ ਆਉਣ ਤੋਂ ਪਹਿਲਾਂ, ਕਰਦੇ ਕੁਛ ਨਹੀਂ ਹੈਗੇ ਇਹ।
ਦੇਖੋ, ਅਕਾਲੀ ਜਾਂ ਕਾਂਗਰਸੀ, ਇਹਨਾਂ ਨੂੰ ਲੋਕਾਂ ਨੂੰ ਤਾਂ ਹੀ ਲੋਕਾਂ ਨੇ ਘਰ ਬਿਠਾਇਆ ਨਾ। ਅਸਲ ਇਹਨਾਂ ਨੂੰ ਬਰਦਾਸ਼ਤ ਨਹੀਂ, ਨਾ ਅਕਾਲੀਆਂ ਨੂੰ, ਨਾ ਕਾਂਗਰਸ ਨੂੰ, ਨਾ ਬੀਜੇਪੀ ਨੂੰ। ਆਮ ਸਧਾਰਨ ਘਰਾਂ ਦੇ ਬੱਚੇ ਸਾਡੇ ਵਰਗੇ ਜਿਹੜੇ ਲੋਕ ਸੇਵਾ ਕਰਦੇ ਸੀਗੇ, ਅੱਜ ਪਬਲਿਕ ਨੇ ਉਹਨਾਂ ਨੂੰ ਆਪਣੇ ਹਲਕੇ ਦੀਆਂ ਨੁਮਾਇੰਦਗੀਆਂ ਦਿੱਤੀਆਂ, ਐਮ ਐਲ ਏ ਬਣਾ ਕੇ ਇਲਾਕੇ ਦੀ ਸੇਵਾ ਕਰ ਰਹੇ ਆ। ਇਹਨਾਂ ਨੂੰ ਕਿੱਥੇ ਬਰਦਾਸ਼ਤ ਸੀ? ਇਹ ਤਾਂ ਸੋਨੇ ਦੇ ਚਮਚ ਲੈ ਕੇ ਰਾਜਨੀਤੀਆਂ ਕਰਦੇ ਸੀ ਮੂੰਹ 'ਚ ਵੀ ਪੰਜ ਸਾਲ ਤੂੰ ਪੰਜਾਬ ਨੂੰ ਲੁੱਟ ਲਾ, ਪੰਜ ਸਾਲ ਅਸੀਂ ਲੁੱਟ ਲਾਂਗੇ। ਇਹਨਾਂ ਨੂੰ ਕੀ ਪਤਾ ਸੀ ਵੀ ਕੋਈ ਸਰਦਾਰ ਭਗਵੰਤ ਸਿੰਘ ਮਾਨ ਇੱਕ ਸਧਾਰਨ ਘਰ ਦਾ ਆ ਕੇ ਬੱਚਾ ਸਾਨੂੰ ਅਹਿਸਾਸ ਕਰਾਊਗਾ ਵੀ ਹਾਂ ਤੁਸੀਂ ਪੰਜਾਬ ਨੂੰ ਲੁੱਟ ਰਹੇ ਹੋ। ਉਹ ਬਰਦਾਸ਼ਤ ਨਹੀਂ ਹੋ ਰਿਹਾ ਇਹਨਾਂ ਤੋਂ।
ਹੂੰ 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 ਇੱਕ ਮੁੱਦਾ ਕਾਫੀ ਸਰਗਰਮ ਰਿਹਾ, ਕਾਫੀ ਗਰਮ ਰਿਹਾ, ਸੁਖਪਾਲ ਸਿੰਘ ਖਹਿਰਾ ਦਾ ਸੰਗਰੂਰ ਦਾ ਬਿਆਨ ਲੁਧਿਆਣੇ 'ਚ ਪੋਲੀਟੀਕਲ ਮੁੱਦਾ ਬਣ ਗਿਆ। ਕੀ ਕਹਿਣਾ ਚਾਹੁੰਦੇ ਹੋਗੇ? ਕੀ ਪ੍ਰਵਾਸੀ ਭਾਈਚਾਰੇ ਦੇ ਦਿਲ ਨੂੰ ਠੇਸ ਪਹੁੰਚੀ ਹੈਗੀ ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ? ਕਿਉਂਕਿ ਇੱਥੇ ਦੂਜੇ ਲੋਕ ਵੀ ਕਹਿੰਦੇ ਆ ਵੀ ਜੀ ਪੰਜਾਬੀਆਂ ਦਾ ਰਾਈਟ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ।
ਦੇਖੋ, ਕਾਂਗਰਸ ਦਾ ਜੇ ਆਪਾਂ ਇਹਨਾਂ ਲੋਕਾਂ ਦਾ ਇਤਿਹਾਸ ਦੇਖ ਲਈਏ, ਖਹਿਰਾ ਚਾਹੇ ਪ੍ਰਤਾਪ ਬਾਜਵਾ ਚਾਹੇ ਰਾਜਾ ਵੜਿੰਗ, ਇਹਨਾਂ ਲੋਕਾਂ ਨੂੰ ਜਦੋਂ ਰਾਜਨੀਤੀ ਦੇ ਤੌਰ ਦੇ ਉੱਤੇ ਵੋਟਾਂ ਦੀ ਲੋੜ ਹੁੰਦੀ ਆ, ਇਹ ਕਿਸੇ ਵੀ ਭਾਈਚਾਰੇ ਨੂੰ ਕਹੇ ਜੀ ਮਰਜ਼ੀ ਠੇਸ ਪਹੁੰਚਾ ਸਕਦੇ ਆ। ਹੈ ਉਹ ਸਾਡੀ ਸਾਡੀ ਛੋਟੀ ਭੈਣ ਆ ਰਾਜਾ ਵੜਿੰਗ ਦੇ ਘਰੋਂ, ਉਹਨਾਂ ਦੀ ਵਾਈਫ। ਤੁਸੀਂ ਅਜੇ ਉਹ ਆ ਕੇ ਲੁਧਿਆਣੇ 'ਚ ਪਹਿਲੀ ਐਂਟਰੀ ਕੀਤੀ ਆ, ਪੱਤਰਕਾਰ ਵੀਰਾਂ ਨੇ ਪੁੱਛਿਆ, ਕਹਿੰਦੀ ਪੰਜਾ ਜਿਹੜਾ ਸਾਡਾ ਵਾ ਉਹ ਬਾਬੇ ਨਾਨਕ ਦਾ ਪੰਜਾ ਵਾ। ਬਾਬੇ ਨਾਨਕ ਦੇ ਪੰਜੇ ਨੇ ਤੇਰਾਂ ਤੇਰਾਂ ਤੋਲੀ, ਸਾਡਾ ਇਸ਼ਟ ਆ ਬਾਬਾ ਨਾਨਕ, ਤੇਰਾਂ ਤੇਰਾਂ ਤੋਲੀ ਉਹਨੇ ਸਾਰੇ ਸਮਾਜ ਨੂੰ ਭੁੱਖੇ ਦਾ ਢਿੱਡ ਭਰਿਆ। ਵੀਹ ਰੁਪਏ ਦਾ ਸੱਚਾ ਸੌਦਾ ਕਰਕੇ ਅੱਜ ਸਾਰੀ ਦੁਨੀਆ 'ਚ ਭੁੱਖਿਆਂ ਦਾ ਢਿੱਡ ਭਰ ਰਿਹਾ ਉਹ ਸੌਦਾ। ਇਹ ਉਹ ਪੰਜੇ ਨੂੰ ਆਪਣੇ ਪੰਜੇ ਨਾਲ ਰਲਾ ਰਹੇ ਆ। ਉਹਨਾਂ ਉਹ ਇਹਨਾਂ ਦੇ ਪੰਜੇ ਨੇ ਚੁਰਾਸੀ 'ਚ ਕੀ ਕੁਛ ਕੀਤਾ ਲੋਕਾਂ ਨਾਲ, ਘਾਣ ਕੀਤਾ ਇਨਸਾਨੀਅਤ ਦਾ। ਇਸ ਕਰਕੇ ਧਰਮ ਦੇ ਪਿੱਛੇ ਲੱਗ ਕੇ ਇਹ ਧਰਮ ਨੂੰ ਜਿੱਥੇ ਮਰਜ਼ੀ ਯੂਜ਼ ਕਰਦੇ ਆ। ਵੋਟਾਂ ਪਿੱਛੇ ਉਹ ਪਾਰਟੀਆਂ ਨੇ ਜਿਹੜੀਆਂ ਕੁਛ ਵੀ ਕਰ ਸਕਦੀਆਂ ਨੇ। ਹੁਣ ਪ੍ਰਵਾਸੀ ਇੱਥੇ ਅਗਰ ਨਹੀਂ ਹੋਊਗੇ ਤਾਂ ਪ੍ਰਵਾਸੀਆਂ ਜਾਊਗੇ ਕਿੱਥੇ? ਹੁਣ ਸਾਡੇ ਪੰਜਾਬੀ ਵੀ ਬਾਹਰ ਬੈਠੇ ਆ, ਹਰਿਆਣੇ 'ਚ ਬੈਠੇ ਆ, ਯੂਪੀ 'ਚ ਬੈਠੇ ਆ, ਹਿਮਾਚਲ 'ਚ ਬੈਠੇ ਆ, ਉਹਨਾਂ ਬਾਰੇ ਕਿਸੇ ਨੇ ਨਹੀਂ ਸੋਚਣਾ। ਆਪਾਂ ਜੇ ਖਹਿਰਾ ਸਾਹਿਬ ਹੁਣ ਇਹ ਗੱਲ ਕਰਦੇ ਆ ਤੇ ਖਹਿਰਾ ਸਾਹਿਬ ਨੂੰ ਇਹ ਪੁੱਛੋ ਵੀ ਜਿਹੜੇ ਬਾਹਰ ਪੰਜਾਬੀ ਬੈਠੇ ਆ ਉਹਨਾਂ ਦਾ ਤੂੰ ਕੀ ਬੰਦੋਬਸਤ ਕਰੇਗਾ?
ਹੂੰ ਹੂੰ
ਸਿਰਫ ਰਾਜਨੀਤੀ ਦੀਆਂ ਰੋਟੀਆਂ ਸੇਕ ਕੇ ਨਹੀਂ ਸਟੇਟਾਂ ਚੱਲਦੀਆਂ ਨਾ। ਤੁਹਾਡਾ ਘਰ ਤਾਂ ਜ਼ਰੂਰ ਚੱਲ ਸਕਦਾ ਖਹਿਰਾ ਸਾਹਿਬ ਉਹਨਾਂ ਦਾ ਇਹੋ ਜਿਹੀਆਂ ਗੱਲਾਂ ਕਰਕੇ ਵੀ ਵੋਟਾਂ ਚਾਰ ਵੱਧ ਪੈ ਸਕਦੀਆਂ, ਪਰ ਤੁਸੀਂ ਲੋਕਾਂ ਬਾਰੇ ਸੋਚੋ। ਬਾਬੇ ਨਾਨਕ ਨੇ ਤਾਂ ਪੂਰੇ ਸੰਸਾਰ ਹੀ ਗਾਹ ਲਿਆ, ਉਹ ਤਾਂ ਤੇਰਾਂ ਤੇਰਾਂ ਤੋਲ ਦਾ ਸਾਰੇ ਸੰਸਾਰ ਦੇ ਵਿੱਚ ਹੀ ਆਸ਼ੀਰਵਾਦ ਦਿੰਦਾ ਗਿਆ ਬਾਬਾ ਨਾਨਕ। ਸਾਰੀ ਦੁਨੀਆ ਅੱਜ ਘੁੱਗ ਵਸਦੀ ਆ।
ਹੂੰ
ਇਸ ਕਰਕੇ ਇਹਨਾਂ ਲੋਕਾਂ ਨੂੰ ਰਾਜਨੀਤੀ ਇਹ ਛੋਟੇ ਲੈਵਲ ਦੀ ਜਿਹੜੀ ਹੈ ਨਾ, ਉਹ ਜਿੰਨੀ ਮਰਜ਼ੀ ਕਰਾ ਲਓ, ਖਹਿਰਾ ਸਾਹਿਬ ਹੋਣ ਚਾਹੇ ਰਾਜਾ ਵੜਿੰਗ ਹੋਵੇ, ਕਾਂਗਰਸ ਦਾ ਤਾਂ ਤੁਸੀਂ ਇਹਨਾਂ ਲੋਕਾਂ ਦਾ ਇਤਿਹਾਸ ਫੋਲ ਲਓ, ਜਿੱਥੇ ਜਿਹੜੀ ਚੀਜ਼ ਨੂੰ ਫਿੱਟ ਬਹਿੰਦਾ ਆ। ਬੀਜੇਪੀ ਵਾਲਿਆਂ ਨੇ ਹੁਣ ਪਿੱਛੇ ਜੇ ਚਰਚ ਬਾਰੇ ਕਹਿਤਾ। ਇਸ ਕਰਕੇ ਇਹਨਾਂ ਲੋਕਾਂ ਨੇ ਰਾਜਨੀਤੀ ਦੀਆਂ ਰੋਟੀਆਂ ਨਾ ਸੇਕਣ। ਅਸੀਂ ਪੰਜਾਬ ਨੇ ਅੱਗੇ ਹੀ ਬਹੁਤ ਸੰਤਾਪ ਭੋਗਿਆ ਸੀ, ਸਾਡਾ ਬਹੁਤ ਨੁਕਸਾਨ ਹੋਇਆ। ਪੰਜਾਬ ਦਾ ਤਾਂ ਅਜੇ ਪਿਛਲਾ ਨੁਕਸਾਨ ਨਹੀਂ ਭਰ ਰਿਹਾ। ਖਹਿਰਾ ਸਾਹਿਬ ਨੂੰ ਕਹੋ ਮਿਹਰਬਾਨੀ ਕਰੋ, ਮਹੀਨੇ ਦੋ ਮਹੀਨੇ ਦੇ ਇਲੈਕਸ਼ਨਾਂ ਪਿੱਛੇ ਜਾਂ ਰਾਜਨੀਤੀ ਆਪਣੀ ਚਮਕਾਉਣ ਲਈ ਪੰਜਾਬ ਨੂੰ ਡਿਸਟਰਬ ਨਾ ਕਰੋ। ਪੰਜਾਬ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਾਢੇ ਤਿੰਨ ਕਰੋੜ ਲੋਕ ਪੂਰੇ ਖੁਸ਼ ਨੇ।
ਪਰ ਰਵਨੀਤ ਬਿੱਟੂ ਕਹਿੰਦੇ ਹੈਗੇ ਕਿ ਭਾਈ ਅਮਰ ਜਿਹੜਾ ਅੰਮ੍ਰਿਤਪਾਲ ਵਾਲਾ ਫਨੋਮਨਾ ਵੀ ਚੱਲ ਰਿਹਾ, ਬੜੀਆਂ ਗੱਲਾਂ ਚੱਲ ਰਹੀਆਂ ਨੇ, ਮੇਰੇ ਦਾਦਾ ਜੀ ਨੇ ਉਸ ਦੌਰ ਦੇ ਅੰਦਰ ਸਾਰਾ ਅਮਨ ਸ਼ਾਂਤੀ ਕਾਇਮ ਕੀਤੀ, ਇਸ ਕਰਕੇ ਤੁਸੀਂ ਇਸ ਲਈ ਮੈਨੂੰ ਵੋਟਾਂ ਦਿਓ ਤਾਂ ਕਿ ਪੰਜਾਬ ਸ਼ਾਂਤ ਰਹੇ।
ਬਿੱਟੂ ਦੇ ਇਕੱਲੇ ਦਾਦੇ ਨੇ ਨਹੀਂ ਅਮਨ ਸ਼ਾਂਤੀ ਲਿਆਂਦੀ, ਸਾਡਾ ਵੀ ਭਰਾ, ਅਸੀਂ ਵੀ ਸ਼ਹੀਦੀ ਪਰਿਵਾਰ ਚੋਂ ਆ। ਮੇਰਾ ਵੀ ਵੱਡਾ ਭਾਈ ਸਤਪਾਲ ਸ਼ਹੀਦ, ਡਾਕਟਰ ਸਤਪਾਲ ਪਰਾਸ਼ਰ, ਉਹ ਵੀ ਸ਼ਹੀਦ ਹੋਇਆ, ਆਤਮਾ ਰਾਮ ਆਰੀਆ ਹੋਇਆ। ਲੁਧਿਆਣੇ ਦੇ ਲੋਕਾਂ ਦੀ ਮੈਂ ਗਿਣਤੀ ਕਰਾ ਰਿਹਾ ਤੁਹਾਨੂੰ। ਆਤਮਾ ਰਾਮ ਆਰੀਆ ਹੋਇਆ, ਅਰਜਨ ਸਿੰਘ ਹੋਇਆ, ਡਾਕਟਰ ਕਾਲੀ ਚੰਦ ਹੋਇਆ, ਰਾਧੇ ਸ਼ਾਮ ਮਲਹੋਤਰਾ ਹੋਇਆ। ਐ ਮੈਂ ਕਿਹਦਾ ਕਿਹਦਾ ਨਾਮ ਗਿਣਾਵਾਂ? ਬਿੱਟੂ ਦੇ ਇਕੱਲੇ ਦਾਦੇ ਨੇ ਥੋੜ੍ਹਾ ਕੁਰਬਾਨੀ। ਹਾਂ, ਇਹ ਗੱਲ ਜ਼ਰੂਰ ਆ, ਬਿੱਟੂ ਉਹਨਾਂ ਨੇ ਦਾਦੇ ਨੂੰ ਜਦੋਂ ਦਿਲ ਕੀਤਾ ਹੁਣ ਬੀਜੇਪੀ ਦੇ ਪੋਸਟਰ ਤੇ ਵੀ ਚਮਕਾਤਾ ਚਮਕਾਤਾ ਤੇ ਆਪਣੀ ਰਾਜਨੀਤੀ ਲਈ ਇਹ ਦਾਦੇ ਨੂੰ ਯੂਜ਼ ਕਰਦੇ ਆਏ ਆ। ਇਹਨਾਂ ਦਾ ਆਪਣਾ ਤਾਂ ਗਰਾਊਂਡ ਲੈਵਲ ਤੇ ਕੋਈ ਇੱਕ ਸਿੰਗਲ ਬੰਦਾ ਨਹੀਂ ਵਾਕਫ ਸੀਗਾ। ਦਾਦੇ ਦੇ ਨਾਮ ਦਾ ਜ਼ਰੂਰ ਇਹਨਾਂ ਨੇ ਆਪਣੇ ਆਪ ਨੂੰ ਆ ਪੰਦਰਾਂ ਸਾਲ ਐਮਪੀ ਤੇ ਭਰਾ ਇੱਕ ਡੀਐਸਪੀ ਲਵਾ ਲਿਆ ਡਾਇਰੈਕਟ, ਤੇ ਇਹਨਾਂ ਲੋਕਾਂ ਨੇ ਦਾਦੇ ਦੇ ਨਾਮ ਨੂੰ ਜ਼ਰੂਰ ਇਸਤੇਮਾਲ ਕੀਤਾ।
ਹੂੰ
ਅਸੀਂ ਲੋਕਾਂ ਨੇ ਆਪਣੇ ਭਰਾਵਾਂ ਦੇ ਨਾਮ ਨੂੰ ਕੁਰਬਾਨੀਆਂ ਤਾਂ ਉਹਨਾਂ ਦੀਆਂ ਵੀ ਇਹਨਾਂ ਦੇ ਦਾਦੇ ਵਰਗੀਆਂ ਸੀ। ਇਹਨਾਂ ਦੇ ਦਾਦੇ ਦੀ ਤਾਂ ਫਿਰ ਪਹਿਚਾਣ ਆ, ਮੇਰੇ ਤਾਂ ਭਾਈ ਦੀ ਅਨਮੈਰਿਡ ਸੀ ਹਜੇ, ਉਹ ਯੰਗ ਉਮਰ ਦੇ ਵਿੱਚ। ਦਾਦੇ ਨੇ ਤਾਂ ਇਹਨਾਂ ਦੇ ਨੇ ਹੰਢਾ ਲਿਆ ਸੀ ਆਪਣਾ ਜੀਵਨ, ਪਰ ਸਾਡੇ ਤਾਂ ਭਾਈ ਬਿਨਾਂ ਅਨਮੈਰਿਡ ਹਜੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਸ਼ਹੀਦ ਹੋ ਗਿਆ। ਜਦੋਂ ਉਹ ਸ਼ਹੀਦ ਹੋਇਆ, ਡੇਢ ਸੌ ਗੋਲੀ ਉਹਦੇ ਸਰੀਰ ਦੇ ਉੱਤੇ ਲੱਗੀ ਹੋਈ ਸੀ। ਕੁਰਬਾਨੀਆਂ ਹੋਰ ਵੀ ਰਾਧੇ ਸ਼ਾਮ ਮਲਹੋਤਰਾ, ਆਤਮਾ ਰਾਮ ਆਰੀਆ, ਅਰਜਨ ਸਿੰਘ, ਡਾਕਟਰ ਕਾਲੀ ਚੰਦ, ਕਿੰਨੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ। ਬਿੱਟੂ ਜੀ ਨੂੰ ਕਹੋ ਤੁਹਾਡੇ ਦਾਦੇ ਨੇ ਇਕੱਲੇ ਨੇ ਨਹੀਂ ਕੁਰਬਾਨੀ ਦੇ ਕੇ ਪੰਜਾਬ ਨੂੰ ਬਚਾਇਆ, ਪੰਜਾਬ ਦੇ ਬਚਾਉਣ ਦੇ ਵਿੱਚ ਹਜ਼ਾਰਾਂ ਹੀ ਪੰਜਾਬੀਆਂ ਦਾ ਖੂਨ ਡੁੱਲਿਆ ਵਾ।
ਹੂੰ ਹੂੰ ਤੁਸੀਂ ਕਿਹੋ ਜਿਹੇ ਧਾਰਮਿਕ ਹੋ? ਤੁਹਾਡੀ ਧਾਰਮਿਕ ਪ੍ਰੈਕਟਿਸ ਕੀ ਹੈ ਜੇ ਮੈਂ ਪੁੱਛਾਂ? ਸਵੇਰੇ ਉੱਠ ਕੇ ਜਿਵੇਂ ਹੁੰਦਾ ਨਾ ਰਿਲੀਜੀਅਸ ਪ੍ਰੈਕਟਿਸ ਆ ਬੰਦਿਆਂ ਦੀ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਭਗਵਾਨ ਹਨੂਮਾਨ ਜੀ ਬਾਲਾ ਜੀ ਦਾ ਔਰ ਬਾਬਾ ਦੀਪ ਸਿੰਘ ਦਾ, ਜਿਹਨੇ ਖੰਡਾ ਖੜਕਾਇਆ, ਉਹਦਾ ਦੋਨਾਂ ਦੇ ਮੈਂ ਅੱਗੇ ਸੀਸ ਝੁਕਾ ਕੇ ਸਵੇਰੇ ਆਪਣਾ ਉੱਠ ਕੇ ਸਟਾਰਟ ਹੁੰਦਾ ਵਾਂ ਸੇਵਾ ਦੇ ਵਿੱਚ, ਕਿਉਂਕਿ ਜਿੱਥੇ ਖੰਡਾ ਖੜਕਾਉਣ ਵਾਲੀ ਗੱਲ ਹੋਵੇ ਉੱਥੇ ਖੰਡਾ ਵੀ ਖੜਕਾਈਦਾ, ਜਿੱਥੇ ਸੇਵਾ ਭਾਵਨਾ ਵਾ ਉੱਥੇ ਹਨੂਮਾਨ ਤਰ੍ਹਾਂ ਸੇਵਾ ਵੀ ਕਰੀਦੀ ਆ। ਦੋਨੇ ਕੰਮ ਕਰੀਦੇ ਆ ਔਰ ਪਿਆਰ ਨਾਲ ਲੋਕਾਂ ਨਾਲ ਅੱਜ ਜੋ ਬੀਜਿਆ ਵਾ ਉਹ ਅੱਜ ਲੋਕ ਪਿਆਰ ਕਰਦੇ ਆ।
ਲੁਧਿਆਣੇ 'ਚ ਕੌਣ ਖੰਡਾ ਖੜਕਾਊਗਾ?
ਖੰਡਾ ਦੇਖੋ ਹੁਣ ਲੁਧਿਆਣੇ ਦੇ ਵਿੱਚ ਜਿਹਨੂੰ ਮਾਲਕ ਨੇ ਵਡਿਆਈ ਦੇਣੀ ਆ, ਜਿਹਨੂੰ ਮਾਲਕ ਵਡਿਆਈ ਦਊਗਾ ਉਹਦੇ ਉਹਦੇ ਹੀ ਸਿਹਰਾ ਸਜਣਾ। ਇਹ ਮੈਂ ਜ਼ਰੂਰ ਕਹਿ ਸਕਦਾ, ਲੁਧਿਆਣੇ ਦੀ ਅੱਜ ਜਿਹੜੀ ਲੜਾਈ ਆ ਉਹ ਬਾਹਰਲਾ ਤੇ ਲੁਧਿਆਣੇ ਦੇ ਪੁੱਤ ਦੀ ਲੜਾਈ ਆ।
ਹੂੰ ਹੂੰ ਲੁਧਿਆਣੇ ਦਾ ਪੁੱਤ ਕੌਣ ਹੈਗਾ?
ਲੁਧਿਆਣੇ ਦਾ ਪੁੱਤ ਆ ਤੁਹਾਡੇ ਨਾਲ ਜਿਹੜਾ ਸਾਹਮਣੇ ਤੁਹਾਡੇ ਬੈਠਾ ਵਾ, ਇਹ ਆ ਲੁਧਿਆਣੇ ਦਾ ਸੇਵਾਦਾਰ ਤੇ ਲੁਧਿਆਣੇ ਦਾ ਪੁੱਤ। ਜਿਹੜੇ ਇੱਕ ਸੌ ਅੱਸੀ ਕਿਲੋਮੀਟਰ ਦੂਰੋਂ ਆਏ ਆ, ਉਹਨਾਂ ਨੂੰ ਲੋਕਾਂ ਨੇ ਨਹੀਂ ਇਸ ਗੱਲ ਦੀ ਸੇਵਾਦਾਰ ਬਣਾਉਣਾ ਲੁਧਿਆਣੇ ਦਾ।
ਹੂੰ ਧੰਨਵਾਦ ਪੱਪੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ।
ਤੁਹਾਡਾ ਵੀ thank you ਜੀ।
ਤਾਂ ਇਹ ਸਨ ਪੱਪੀ ਪਰਾਸ਼ਰ, ਜਿਹੜੇ ਕਹਿ ਰਹੇ ਨੇ ਲੁਧਿਆਣੇ 'ਚ ਖੰਡਾ ਉਹ ਖੜਕਾਉਣਗੇ, ਲੁਧਿਆਣੇ 'ਚ ਜਿੱਤ ਉਹਨਾਂ ਦੀ ਹੋਏਗੀ। ਉਹ ਕਹਿੰਦੇ ਆ ਕਿ ਉਹਨਾਂ ਦੀ ਸਰਕਾਰ ਨੇ ਤੇ ਉਹਨਾਂ ਨੇ ਲੁਧਿਆਣੇ ਦੇ ਲੋਕਾਂ ਲਈ ਬਹੁਤ ਸਾਰੇ ਕੰਮ ਕੀਤੇ ਅਤੇ ਲੁਧਿਆਣੇ ਦੇ ਲੋਕ ਉਹਨਾਂ ਨੂੰ ਹੀ ਰਿਸਪੌਂਸ ਦੇਣਗੇ।